ਸ਼੍ਰੀ ਗੁਰੂ ਅਮਰਦਾਸ ਜੀ ਦੇ ਦੋਵੇਂ ਜਵਾਈ ਭਾਈ ਰਾਮਾ ਜੀ ਤੇ ਗੁਰੂ ਰਾਮਦਾਸ ਜੀ ਉਹਨਾਂ ਕੋਲ ਰਹਿੰਦੇ ਸਨ। ਇਹਨਾਂ ਦੋਵਾਂ ਜਵਾਈਆਂ ਨੂੰ ਬੁਲਾ ਕੇ ਪ੍ਰੀਖਿਆ ਦਾ ਪਰਚਾ ਉਹਨਾਂ ਸਾਹਮਣੇ ਰੱਖਿਆ। ਰਾਮਾ ਜੀ ਨੂੰ ਆਖਿਆ, ਇੱਥੇ ਇੱਕ ਇਸ ਤਰ੍ਹਾਂ ਦਾ ਥੜਾ ਬਣਾਓ ਜਿਸ ਤੇ ਮੈਂ ਆ ਕੇ ਬੈਠ ਜਾਇਆ ਕਰਾਂ। ਸਾਰਾ ਨਕਸ਼ਾ, ਲੰਬਾਈ, ਚੌੜਾਈ ਦੱਸ ਦਿੱਤੀ। ਇਸੇ ਤਰ੍ਹਾਂ ਦੂਜੇ ਪਾਸੇ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਜਗ੍ਹਾ ਤੇ ਨਮੂਨਾ ਦੱਸ ਕੇ ਥੜਾ ਬਣਾਉਣ ਲਈ ਕਹਿ ਦਿੱਤਾ। ਦੋਹਾਂ ਨੇ ਸਾਰਾ ਜ਼ੋਰ ਲਾ ਕੇ ਸਾਰੀ ਦਿਹਾੜੀ ਥੜੇ ਬਣਾਉਣ ਤੇ ਲਾਈ। ਸ਼ਾਮੀਂ ਸਤਿਗੁਰੂ ਜੀ ਦੇਖਣ ਲਈ ਆਏ, ਵੇਖ ਕੇ ਆਖਿਆ, ਇਹ ਥੜੇ ਚੰਗੇ ਨਹੀਂ ਬਣੇ, ਇਹ ਢਾਹ ਕੇ ਨਵੇਂ ਸਿਰਿਓਂ ਬਣਾਓ। ਥੜੇ ਢਾਹ ਕੇ ਮੁੜ ਬਣਾਉਣੇ ਸ਼ੁਰੂ ਕੀਤੇ। ਦੂਜੇ ਦਿਨ ਫਿਰ ਗੁਰੂ ਜੀ ਦੇ ਪਸੰਦ ਨਾ ਆਏ, ਢਾਹ ਕੇ ਫਿਰ ਬਣਾਉਣ ਦਾ ਹੁਕਮ ਕਰ ਦਿੱਤਾ। ਇਸੇ ਤਰ੍ਹਾਂ ਜਦੋਂ ਤਿੰਨ ਚਾਰ ਵੇਰਾਂ ਥੜੇ ਢਾਹੁਣੇ ਪਏ ਤਾਂ ਸ਼੍ਰੀ ਰਾਮਾ ਜੀ ਅੱਕ ਗਏ। ਆਖਣ ਲੱਗੇ, ਗੁਰੂ ਮਹਾਰਾਜ ਜੀ ਬਿਰਧ ਹੋ ਗਏ ਹਨ, ਇਹਨਾਂ ਨੂੰ ਚੇਤਾ ਨਹੀਂ ਰਹਿੰਦਾ, ਰਾਤੀਂ ਕੁਛ ਕਹਿ ਜਾਂਦੇ ਹਨ, ਸਵੇਰੇ ਕੁਛ ਕਹਿੰਦੇ ਹਨ। ਸਾਰਾ ਦਿਨ ਮਿਹਨਤ ਕਰਦਾ ਹਾਂ, ਥੜਾ ਢਵਾ ਦਿੰਦੇ ਨੇ, ਉਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ, ਕੌਣ ਮੱਥਾ ਮਾਰੀ ਜਾਏ। ਛੱਡ ਕੇ ਘਰ ਚਲਾ ਗਿਆ। ਜਦੋਂ ਗੁਰੂ ਰਾਮਦਾਸ ਜੀ ਨੂੰ ਕਿਸੇ ਇਹ ਗੱਲ ਆਖੀ ਕਿ ਤੇਰਾ ਸਾਂਢੂ ਇਸ ਤਰ੍ਹਾਂ ਗੱਲਾਂ ਕਰਦਾ ਘਰ ਚਲਾ ਗਿਆ ਹੈ, ਰਾਮਦਾਸ ਜੀ ਕਹਿਣ ਲੱਗੇ, ਮੇਰੀ ਬੁੱਧੀ ਥੋੜ੍ਹੀ ਹੈ, ਅਣਜਾਣ ਮੱਤ ਹਾਂ। ਗੁਰੂ ਮਹਾਰਾਜ ਜੀ ਦਇਆ ਕਰਦੇ ਹਨ, ਨਾਰਾਜ਼ ਨਹੀਂ ਹੁੰਦੇ। ਦਾਸ ਨੂੰ ਨਵੇਂ ਸਿਰਿਓਂ ਸਮਝਾ ਜੋ ਜੁਗਤੀ ਦੱਸਦੇ ਹਨ, ਮੈਂ ਫਿਰ ਬਣਾਉਣ ਲੱਗ ਜਾਂਦਾ ਹਾਂ। ਮੈਨੂੰ ਤਾਂ ਉਹਨਾਂ ਦਾ ਹੁਕਮ ਮੰਨਣਾ ਜ਼ਰੂਰੀ ਹੈ। ਉਹ ਕਹਿੰਦੇ ਹਨ ਢਾਹ ਦਿਓ ਤਾਂ ਮੈਂ ਬੇਸਮਝ ਮਨ ਨੂੰ ਲਾਹਨਤਾਂ ਪਾਉਂਦਾ ਹਾਂ ਕਿ ਤੂੰ ਗੁਰੂ ਮਹਾਰਾਜ ਦੇ ਆਸ਼ੇ ਨੂੰ ਚੰਗੀ ਤਰ੍ਹਾਂ ਜਾਣ ਨਹੀਂ ਸਕਦਾ। ਜੇ ਉਹ ਕਹਿੰਦੇ ਹਨ ਬਣਾ ਦਿਓ ਤਾਂ ਮੈਨੂੰ ਹੁਕਮ ਮੰਨ ਕੇ ਖੁਸ਼ੀ ਹੁੰਦੀ ਹੈ। ਸੇਵਕ ਨੇ ਤਾਂ ਸੇਵਾ ਕਰਨੀ ਹੈ, ਉਹਨਾਂ ਦੀ ਹਰ ਰਜ਼ਾ ਵਿੱਚ ਰਾਜ਼ੀ ਹਾਂ। ਆਖਿਰ ਰਾਮਦਾਸ ਜੀ ਸਭ ਸਿੱਖ ਸੰਗਤਾਂ ਦੇ ਸਾਹਮਣੇ ਸ਼ਰਧਾ, ਪ੍ਰੇਮ, ਆਗਿਆ ਦਾ ਪਾਲਣ, ਸਿਦਕ, ਨਿਮਰਤਾ, ਆਪਾ ਭਾਵ ਆਦਿ ਦੇ ਨਾਲ ਚੰਗੇ ਨੰਬਰਾਂ ਤੇ ਪਾਸ ਹੋਏ। ਭਾਈ ਰਾਮਾ ਜੀ ਇਸ ਪ੍ਰੀਖਿਆ ਵਿੱਚ ਫੇਲ੍ਹ ਹੋ ਗਏ। ਸ੍ਰੀ ਗੁਰੂ ਰਾਮਦਾਸ ਜੀ ਤੇ ਬਖਸ਼ਿਸ਼ ਹੋ ਗਈ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ।